ਮੇਰਾ ਨਾਮ ਮਨਜੀਤ ਕੌਰ ਹੈ। ਮੈਂ ਪਿੰਡ ਮਜਾਰਾ, ਡਿਸਟ੍ਰਿਕਟ ਲੁਧਿਆਣਾ ਦੀ ਰਹਿਣ ਵਾਲੀ ਹਾਂ। ਮੈਂ ਕੈਨੇਡਾ ਬਾਰੇ ਦੱਸਣਾ ਚਾਹੁੰਦੀ ਸੀਗੀ। ਮੈਂ ਸੰਨ 17 ਦੇ ਵਿੱਚ ਪਹਿਲੀ ਵਾਰੀ ਕੈਨੇਡਾ ਗਈ। ਮੇਰੀ ਬੇਟੀ ਗਈ ਸੀਗੀ, ਉਸਨੇ ਮੈਨੂੰ 5-6 ਮਹੀਨਿਆਂ ਦੇ ਵਿੱਚ ਵਿੱਚ ਹੀ ਬੁਲਾ ਲਿਆ, ਕਿਉਂਕਿ ਮੈਨੂੰ ਬਹੁਤ ਜ਼ਿਆਦਾ ਚਾਅ ਸੀਗਾ। ਮੈਨੂੰ ਬਹੁਤ ਸੀਗਾ ਵੀ ਮੈਂ ਕੈਨੇਡਾ ਜ਼ਰੂਰ ਜਾਣਾ, ਤਾਂ ਉਸਨੇ ਜਲਦੀ ਮੈਨੂੰ ਬੁਲਾਇਆ। ਪਰ ਉੱਥੇ ਜਾ ਕੇ ਮੈਨੂੰ ਕੋਈ ਜ਼ਿਆਦਾ ਵਧੀਆ ਨਹੀਂ ਲੱਗਿਆ, ਕਿਉਂਕਿ ਮੈਂ ਪਿੰਡ 'ਚੋਂ ਗਈ ਸੀਗੀ। ਪਿੰਡ 'ਚ ਤਾਂ ਬਹੁਤ ਵਧੀਆ ਮਾਹੌਲ ਹੁੰਦਾ, ਆਪਾਂ ਇੱਕ ਦੂਜੇ ਨਾਲ ਮਿਲਦੇ ਹਾਂ, ਵਰਤਦੇ ਹਾਂ, ਬੈਠਦੇ ਹਾਂ। ਉੱਥੇ ਜਾ ਕੇ ਬੱਚੇ ਕੰਮ 'ਤੇ ਚਲੇ ਜਾਂਦੇ ਆ ਅਤੇ ਪੇਰੈਂਟਸ ਨੂੰ ਅੰਦਰ ਹੀ ਫਿਰ ਰਹਿਣਾ ਪੈਂਦਾ, ਜਾਂ ਥੋੜ੍ਹਾ ਬਹੁਤ ਪਾਰਕ ਵੀ ਆਪਾਂ ਕਿੰਨਾ ਕੁ ਜਾ ਸਕਦੇ ਹਾਂ। ਪਰ ਅੱਜ ਕੱਲ੍ਹ ਜਿਵੇਂ ਆਪਣੇ ਬੱਚਿਆਂ ਨੂੰ ਬਹੁਤ ਜ਼ਿਆਦਾ ਲੱਗਿਆ ਹੋਇਆ ਦੇਖਦੇ ਹਾਂ ਵੀ ਸਾਰੇ ਬੱਚੇ ਤਕਰੀਬਨ ਪਿੰਡ 'ਚੋਂ ਕੀ, ਸ਼ਹਿਰ 'ਚੋਂ ਕੀ, ਪਲੱਸ 2 ਕਰਦੇ ਆ, ਸਾਰੇ ਬਾਹਰ ਨੂੰ ਹੀ ਭੱਜਦੇ ਆ। ਪਰ ਉੱਥੇ ਜਾ ਕੇ ਸਟੂਡੈਂਟਸ ਦੀ ਲਾਈਫ ਬਹੁਤ ਜ਼ਿਆਦਾ ਔਖੀ ਆ। ਕੰਮ ਵੀ ਕਰਨਾ ਪੈਂਦਾ, ਖਾਣਾ ਵੀ ਬਣਾਉਣਾ, ਸਾਰਾ ਕੰਮ। ਜਿਵੇਂ ਇੱਧਰੋਂ ਕੋਈ ਕੰਮ ਨਹੀਂ ਕੀਤਾ ਹੁੰਦਾ, ਉੱਥੇ ਜਾ ਕੇ ਸਾਰੇ ਪਾਸੇ ਨੂੰ ਬੱਚੇ ਭੱਜਦੇ ਆ। ਬਹੁਤ ਔਖਾ ਉੱਥੇ ਬੱਚਿਆਂ ਦੀ ਲਾਈਫ। ਇੱਧਰ ਮਾਪੇ ਰੁਲਦੇ ਆ, ਉੱਧਰ ਬੱਚੇ ਰੁਲਦੇ ਆ, ਮਸਾਂ ਇੱਕ ਇੱਕ ਬੱਚਾ ਸਭ ਦੇ ਹੈ ਨਾ। ਬਹੁਤ ਔਖਾ ਲੱਗਿਆ ਮੈਨੂੰ ਇਹ ਦੇਖ ਕੇ। ਮੈਨੂੰ ਨਹੀਂ ਠੀਕ ਲੱਗਿਆ ਕੈਨੇਡਾ ਬਾਰੇ। ਪਰ ਮੈਂ ਚਾਹੁੰਦੀ ਹਾਂ ਵੀ ਆਪਾਂ ਸਾਰੇ ਜਾਣੇ ਰਲ ਮਿਲ ਕੇ ਪੰਜਾਬ ਨੂੰ ਖੁਸ਼ਹਾਲ ਬਣਾਈਏ। ਵੀ ਆਪਣਾ ਖੇਤੀ ਪ੍ਰਧਾਨ ਸੂਬਾ ਹੈ ਨਾ ਪੰਜਾਬ, ਇੱਥੇ ਸਾਰੇ ਲੋਕ ਖੇਤੀ ਕਰਦੇ ਆ। ਬੱਚਿਆਂ ਨੂੰ ਇਹ ਵੀ ਚਾਹੀਦਾ ਵੀ ਐਗਰੀਕਲਚਰ ਦੀ ਪੜ੍ਹਾਈ ਕਰਨ ਅਤੇ ਇੱਥੇ ਆਪਣਾ ਖੇਤੀ ਦਾ ਧੰਦਾ ਅਪਣਾਉਣ।